ਹਾਈ ਹੈਲੋ ਆਹੋ। ਰੱਸੀ ਅੰਨਾ ਆ ਗਈ ਏ।
ਉਦਾਂ ਹੀ ਜਿਮ ਲਾਉਂਦੇ ਨੇ
ਅੰਨੇ ਹੋਏ। ਮਾਸੀ ਇੰਗਲਿਸ਼ ਇੰਗਲਿਸ਼ ਬੋਲਦੀ ਏ। ਮਾਸੀ ਇੰਗਲਿਸ਼ ਬੋਲੀ ਮਾੜੀ ਜੀ।
ਜੇ ਮੇਰੇ ਵੱਢ ਗਏ ਤੈਨੂੰ 20 ਰੁਪਏ ਮੈਂ ਦਊ।
ਹਾਂ।
ਜੇ ਤੇਰੇ ਵੱਢ ਗਏ ਤੂੰ ਮੈਨੂੰ ਦਊ।
ਕਿੰਨੇ?
ਵੀਹ।
ਲੋੜ ਤੇ ਤੁਸੀਂ ਦੇਖ ਸਕਦੇ ਹੋ ਅਸੀਂ ਕਿੱਦਾਂ ਆ ਰਹੇ ਹਾਂ।
ਤਾਂ ਬੱਚਾ ਹੀ ਹੈ ਕਿਹੜਾ ਵੱਡਾ?
Sidhu Moose Wala.
ਹੈਲੋ ਗਾਇਸ ਕੀ ਹਾਲ ਚਾਲ ਹੈ?
ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ।
ਆਪਾਂ ਚੱਲੇ ਜੀ ਮਸ਼ੀਨ ਲੈਣ।
ਤੇ ਲਾਈਕ ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹਾਈ ਕਰ ਦੋ ਤੇ
ਹਾਈ ਕਰ ਹਾਈ ਹਾਈ ਹੈਲੋ ਆਹੋ।
ਇਹ ਲਹਿਰ ਵਹਿਰ ਕੁੱਤਾ ਦੇਖ ਸਕਦੇ ਜੀ ਤੇ ਸਾਡੇ ਪਿੰਡ ਦੀਆਂ ਗਲੀਆਂ।
ਇਹ ਲਹਿਰ ਬਹਿਰ ਕੁੱਟਣੀ ਆਪਾਂ ਲਹਿਰ ਬਾਹਰ ਠੀਕ ਆ ਆਹ ਦੇਖੋ ਗਲੀਆਂ ਸਾਡੇ ਪਿੰਡ ਦੀਆਂ। ਆਹ ਦੇਖੋ। ਚੱਲੇ ਗਿੰਦਰ ਘਰੇ ਹੁਣ ਆਪਾਂ।
ਨਹੀਂ ਤੇ ਬੰਦ ਕਰ।
ਉਹ ਗਿੰਦਰ ਦੇ ਘਰ ਦੀ ਵੀਡੀਓ ਬਣਾਵਾਂਗੇ ਆਪਾਂ।
ਬੰਦ ਕਰ ਦੇ। ਹੋਰ ਹੀ ਮਸ਼ੀਨ ਪਈ ਆ
ਆ ਗਿਆ ਜੀ ਇਹ ਚੋਬਰ। ਚੱਲ ਆ ਇਧਰ। ਜ਼ੋਰ ਮਾਰ ਇਧਰ। ਆ ਫੜ।
ਕੀ ਹੋਇਆ
ਆ ਸਟਾਰਟ ਕਰ ਇਹਨੂੰ।
ਜੇ ਸਟਾਰਟ ਓਵਰ ਹੋ ਗਈ ਸੀ ਸਾਲਾ ਕਿੱਥੇ ਸੀ
ਜ਼ੋਰ ਮਾਰ ਨਾ ਉਹ ਕੱਲ ਦੀ ਓਵਰ ਹੋ ਗਈ ਰਾਤਾ। ਰੱਸੀ ਅੰਨਾ ਆ ਗਈ ਏ।
ਉਦਾਂ ਹੀ ਜਿਮ ਲਾਉਂਦੇ ਨੇ ਉਦਾਂ ਜਿਮ ਲਾਉਂਦੇ ਨੇ ਰੱਸੀ ਔਨ ਕਰ ਲੈ।
ਅੰਨੇ ਹੋਏ ਜੀ। ਰੁਕ ਜਾ ਰੁਕ ਜਾ ਤੇਲ ਸੰਘਾਉਣਾ ਉਹਨੂੰ।
ਤੇਲ ਬਹੁਤ ਵਾਰੀ ਸੰਗਾ
ਸਮਾਨ ਲੈ ਗਿਆ
ਮੈਂ ਵੀ ਬੂਟ ਲੱਭਦਾ ਤੁਸੀਂ। ਇਹ ਚੀਜ਼ਾਂ ਹੁਣ ਬਲੋ ਚ ਪਿਆ ਕਰਨੀਆਂ ਨਾ।
ਚਟੋਟੇ ਆ ਹਾਂ। ਖਿੱਚ ਕੇ ਖਿੱਚ ਕੇ। ਸੋਚ ਲੱਗਾ?
ਸੋਚ ਤੇ ਆਨ ਕਰ ਲੈ।
ਸੋਚ ਬੰਦ ਕੀਤਾ ਪਿਆ। ਆਈ। ਹੋ ਗਈ ਹੋ ਗਈ ਹੋ ਗਈ। ਹਾਂ ਹਾਂ।
ਤੇਲ ਪਾਇਆ ਵਿੱਚ?
ਤੇਲ ਪਾਇਆ ਮਗਲੈਲ ਪਾਇਆ।
ਪਤਾ ਹੋਵੇ।
ਗੋਡ ਬਲੈਸ ਮਾਸੀ ਇੰਗਲਿਸ਼ ਇੰਗਲਿਸ਼ ਬੋਲਦੀ ਏ। ਮਾਸੀ ਇੰਗਲਿਸ਼ ਬੋਲੀ ਮਾੜੀ ਜੀ।
Bye God bless.
ਨਹੀਂ ਤੂੰ ਵੀ ਕਰਦੇ ਕਿਸੇ ਕਰਦੇ ਕਿਸੇ ਕਰਦੇ। ਉਧਰ ਮਾਸੀ ਮਾਸੀ ਕਹਿੰਦੀ ਮਾਸੀ ਕਹਿੰਦੀ ਉਧਰ ਮਾਸੀ ਕਹਿੰਦੀ ਉਧਰ ਮਾਸੀ ਕਹਿੰਦੀ। ਐ ਕਰਦੇ ਮਾਸੀ ਨੂੰ ਐ ਕਰਦੀ ਮਾਸੀ ਨੂੰ। ਗਿੱਧਾ ਪਾ ਦੇ। ਗਿੱਧਾ ਪਾ ਗਿੱਧਾ ਏਦਾਂ ਕਰ ਐ ਐ ਐ ਐ ਡਾਂਸ ਵੀ ਹੋ ਰਿਹਾ। ਐ ਐ ਐ ਐ ਐ ਐ ਆ ਆ ਆ ਆ ਆ ਆ ਆ ਆ ਆ। ਗਲਾ ਕਿੱਦਾਂ ਵੱਢਦਾ ਹੁੰਦਾ ਮੈਂ? ਦੱਸ ਦੇ ਮਾੜਾ ਗਲਾ ਕਿੱਦਾਂ ਵੱਢੀਦਾ ਦੱਸ ਦੇ ਕਿੱਦਾਂ ਵੱਢੀਦਾ ਦੱਸ ਦੇ।
ਹੂੰ
ਦੱਸ। ਇੱਦਾਂ ਆ ਉਧਰ। ਖਲਾਸ ਕਿੱਦਾਂ ਕਹਿੰਦਾ ਖਲਾਸ। ਹਾਂ ਇੱਦਾਂ ਤਾਂ ਗਲਾ ਵੱਢਦਾ ਨਾ ਦੇਖੀ। ਆ ਦੇਖ ਲੈ ਗਲਾ ਗਲਾ ਵੱਢ ਗਈ। ਲੈ ਗਲਾ ਵੱਢ ਗਿਆ ਵੱਢ ਗਈ ਤੇ ਤੂੰ ਤੂੰ ਡੋਰ ਤੋੜੀ ਮੇਰੀ। ਕਿਹੜੀ ਗ- ਕਿਹੜੀ ਗੱਲੋਂ ਤੋੜੀ?
ਯਾਰ ਫੇਰ ਯਾਰ ਮੇਰੇ ਕੋ ਕਿਹੜਾ ਗੱਟੂ ਸੀ।
ਤੇ ਸਾਡੀ ਡੋਰ ਨਾਲ ਸਾਡੇ ਵੱਢ ਛੱਡਿਆ ਪਤੰਗ।
ਹਾਂ ਮੇਰੇ ਵੱਢੇ ਗਏ ਸਾਰੇ। ਖੇ ਖਿੱਚ ਮਾਰਨ ਲੱਗਾ ਉਹਨੇ ਢੇਲੀ ਦੇ ਦਿੱਤੀ।
ਕਿੰਨੇ?
ਉਹ ਮੁੰਡੇ ਨੇ।
ਕਿਹੜੇ ਮੁੰਡਾ?
ਉਹ ਆਪਣੇ ਪਿੰਡ ਦਾ।
ਹਾਂ ਤੈਨੂੰ ਚੜਾਉਣਾ ਆਉਂਦਾ?
ਉਹ ਨਹੀਂ ਆਉਂਦਾ।
ਆਹ ਆਉਂਦਾ ਇੱਥੇ।
ਜਾ ਆਈ ਹਾਂ। ਤੈਨੂੰ ਲਾਲਾ।
ਲਾਣੇ ਪੇਚਾ? ਬਸੰਤ ਤੇ?
ਲਾਈ।
ਚੱਲ।
ਆਇਆ।
ਸ਼ਰਤ ਲਾਉਣੀ ਹੈ।
ਲਾ।
ਜੇ ਮੈਂ ਵੱਢਤਾ ਫਿਰ?
ਜਾ
ਦੱਸ ਜੇ ਮੈਂ ਵੱਢਤਾ ਫਿਰ?
ਵੜਤਾ ਵੜਤਾ ਆਹ
ਨਹੀਂ ਸ਼ਰਤ ਲਾ ਤੂੰ ਪੰਜ ਪੰਜ ਸੌ ਦੀ।
ਹਾਂ ਸ਼ਾਲਾ ਪੰਜ ਸੌ ਹੀ ਇੱਥੇ।
ਹਾਂ, ਚੱਲ ਵੀਹਾਂ ਵੀਹਾਂ ਸ਼ਰਤ ਲੱਗੀ ਵੀਹਾਂ ਵੀਹਾਂ ਦੀ।
ਚਲੋ
ਚੱਲ ਠੀਕ ਆ। ਚੱਲ।
ਜੇ ਤੂੰ ਮੇਰੇ ਸੌ ਪਤੰਗ ਹਾਂ ਆਪਣਾ ਸ਼ਰਤ ਦੋ ਚਾਰ ਪਤੰਗਾਂ ਦੀ ਲਾਉਣੀ। ਜੇ ਤੂੰ ਮੇਰੇ ਚਾਰ ਪਤੰਗ ਵੜਤੇ ਤੂੰ ਮੈਨੂੰ 20 ਰੁਪਏ ਦਊਂ ਜੇ ਮੈਂ ਤੇਰੇ ਵਾ-
ਹਾਂ ਅੱਛਾ ਪਤੰਗ ਵੀ ਮੈਂ ਵੱਢਾਂ ਤੈਨੂੰ 20 ਰੁਪਏ ਵੀ ਮੈਂ ਦਵਾਂ।
ਨਹੀਂ।
ਹਾਂ।
ਜੇ ਮੇਰੇ ਵੱਢ ਗਏ ਤੈਨੂੰ 20 ਰੁਪਏ ਮੈਂ ਦਊਂ।
ਹਾਂ।
ਜੇ ਤੇਰੇ ਵੱਢ ਗਏ ਤੂੰ ਮੈਨੂੰ ਦਊਂ।
ਕਿੰਨੇ?
ਵੀਹ।
ਚੱਲ ਠੀਕ ਆ।
ਚੱਲ ਤੂੰ ਦਸ ਦੇ ਦੀ।
ਚੱਲ। ਨਹੀਂ ਵੀ ਹਾਂ ਤੂੰ 20 ਤਿਆਰ ਰੱਖ ਹੁਣ।
ਤੂੰ ਦਸ ਮੈਂ ਵੀਹ ਦਊਂ।
20 ਰੁਪਏ ਤਿਆਰ ਰੱਖ।
ਹਾਂ ਚੱਲ ਆਈ।
ਚੱਲ।
ਹੁਣ ਇਹਨੂੰ ਮੈਂ ਇਹਨੂੰ ਕਿਹਾ ਵੀ ਮੈਨੂੰ ਡਰਾਈਵਿੰਗ ਸਿਖਾ ਦੇ ਕਹਿੰਦਾ ਮੈਨੂੰ ਅਹ ਸਿਖਾ ਦੇਣਾ।
ਸਿਖਾ ਦੇਣੀ ਅੰਕਲ ਨੂੰ ਡਰਾਈਵਰੀ।
ਇਹਨੂੰ ਆਪ ਨੀ ਪੂਰੀ ਤਰ੍ਹਾਂ ਆਉਂਦੀ ਹੈਗੀ ਡਰਾਈਵਰੀ।
ਦੋ ਦੋ ਤਿੰਨ ਦਿਨਾਂ ਤੱਕ ਅੰਕਲ ਡਰਾਈਵਰ ਹੋਊਗਾ।
ਲੈ ਮੈਨੂੰ ਪਤਾ ਸੀ ਤੂੰ ਡਰਾਈਵ ਕਰ ਦੇਣਾ ਮੈਨੂੰ ਪਤਾ ਹੈ ਟਰੱਕ ਟਰੱਕ ਨਹੀਂ
ਟਰੱਕ ਚਲਾਇਆ ਕਰੂਗਾ ਟਰੱਕ
ਆ।
ਮੈਨੂੰ ਕ- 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 ਨਿੱਕੀ ਛੋਟੀ ਚਲਾਣੀ ਸਿਖਾ ਦੇ ਟਰੱਕ ਨਹੀਂ ਚਲਾਉਣਾ
ਸਿੱਧੇ ਟਰੱਕ।
ਸਿੱਧਾ ਟਰੱਕ ਜੇ ਆਪਾਂ।
ਹਾਂ ਪਤਾ ਨਹੀਂ ਹੋ ਜਾਂਦਾ ਮਾੜਾ ਮੋਟਾ
ਇਹਨੂੰ ਗੱਡੀ ਤੇ ਤੱਕ ਆਪ ਨਹੀਂ ਆਉਂਦੀ।
ਇਹਨੂੰ ਨਹੀਂ ਇਹ ਤੇ ਇੱਕ ਸੁੱਖੇ ਦੇ ਮੁੰਡੇ ਦਿਹਾੜੀ ਡੇਢ ਦਿਹਾੜੀ ਜਿਹਨੂੰ ਸਿਖਾ ਤੇ ਉਹ ਕੀ ਉਹ ਰੁਪਿੰਦਰ ਨੇ।
ਇਹਨੂੰ।
ਮੈਂ ਵੇਖਦੇ ਹਾਂ ਨਾ ਚਲਾ
ਮੈਂ ਮੈਂ ਕਿਹਾ ਵੇਖਿਆ ਮੈਂ ਜਦੋਂ ਮੇਰੇ ਲਾਗੇ ਲੰਘਦਾ ਹੱਥ ਮਾਰਦਾ। ਆਪਣੀ।
ਰੋਡ ਤੇ ਤੁਸੀਂ ਦੇਖ ਸਕਦੇ ਹੋ ਅਸੀਂ ਕਿੱਦਾਂ ਆ ਰਹੇ ਹਾਂ। ਮਾਲੀ ਵੀ ਬੱਚਾ ਓਏ 15 ਦਿਨਾਂ ਨੂੰ ਮੇਲਾ ਰਹਿ ਗਿਆ ਉਹ ਮੇਲਾ 15 ਦਿਨਾਂ ਨੂੰ ਰਹਿ ਗਿਆ ਕਤਰੋਂ ਤੇ ਖਿਲਾਰੀ ਭੈਣ ਉਹ ਜਾਣਦੇ ਆ ਟੈਨਸ਼ਨ ਨਹੀਂ ਲੈਣੀ ਟੈਨਸ਼ਨ ਲੈ ਰਿਹਾ ਆਪਾਂ ਸੱਜੇ ਰੱਖ
ਉਹਨਾਂ ਉਹਨਾਂ ਸਕੂਟਰੀ ਲੈਣੀ ਹੈ।
ਮੈਂ ਛਾਲ ਮਾਰ ਕੇ ਭੱਜ ਜਾਣਾ ਜੀ।
ਇੱਥੇ ਖੜੇ ਹੁੰਦੇ ਸਾਰੇ ਆਉਂਦੇ ਖੜੇ ਖੜੇ ਹੁੰਦੇ ਆ। ਉਹ ਰੋਬੋਟ ਸਾਲਾ ਇੱਧਰ ਇੱਧਰ ਕੱਢ ਕੱਢ ਕੱਢ।
ਏਦਾਂ ਹੀ ਨਹੀਂ ਮੈਂ ਕਹਿੰਦਾ।
ਵਾਕਈ। ਉਹ ਥੋੜਾ ਸਮੋਲ ਚ ਮਿਲ ਜਾਂਦਾ ਯਾਰ ਵਧੀਆ ਸੀ। ਸਮੋਲ ਨਹੀਂ ਮਿਲੂਗਾ।
ਓਏ ਹੋਰ ਛੋਟੀਆਂ ਨਹੀਂ ਯਾਰ।
ਮੀਡੀਅਮ ਸਟਾਰਟਿੰਗ ਸਾਈਜ਼ ਜਾਂਦਾ ਵਾ।
ਨਹੀਂ, ਆਉਂਦਾ ਹੀ ਨਹੀਂ ਹੈਗਾ ਕਿ ਮੈਂ ਕਿਹਾ ਤੁਹਾਡੇ ਕੋਲ ਹੀ ਆ ਨਹੀਂ।
ਆਉਂਦਾ ਨਹੀਂ ਨਾ ਸਮਾਲ ਬੱਚਿਆਂ ਚ ਆ ਜਾਂਦਾ ਵਾ। ਜੈਂਟਸ ਬੱਚਿਆਂ ਚ ਆ।
ਤਾਂ ਬੱਚਾ ਹੀ ਹੈ ਕਿਹੜਾ ਵੱਡਾ। ਤੈਨੂੰ ਵੇਖਣ ਨੂੰ ਲੱਗਦਾ ਤੈਨੂੰ ਫਿਰ ਸਿਆਣਾ ਮੈਣਾ ਲੱਗਦਾ।
ਬੱਚਾ ਹੀ ਇਹ।
ਗੱਲ ਇਹ ਨਾ ਜੈਂਟਸ ਵਿੱਚ ਮੀਡੀਅਮ ਤੋਂ ਸਟਾਰਟਿੰਗ ਹੁੰਦਾ ਵਾ।
ਅੱਛਾ।
ਸਮਾਲ ਆ ਜਾਂਦਾ 36
ਇਹ ਜੈਂਟਸ ਨਹੀਂ।
ਨਹੀਂ ਨਹੀਂ। ਚੈੱਕ ਤੇ ਕਰ।
ਮੂੰਗੀਆ ਰੰਗ ਦੀ ਪੱਗ ਬੰਨੀ
ਆਹੋ ਮੂੰਗੀਆ ਕਲਰ ਦੀ ਪੱਗ।
ਪੱਗ
ਕਿਹੜੇ ਰੰਗ ਦੀ? ਇਹ ਮੂੰਗੀਆ ਹੀ ਹੈ। ਹਨਾ?
ਮੂ-
ਪਛਾਣ ਆ ਗਈ ਰੰਗ ਦੀ ਮੈਨੂੰ ਨਹੀਂ ਤੇ ਮੈਨੂੰ ਨਹੀਂ ਪਛਾਣ ਆਉਂਦੀ।
ਉਹ ਬਰਾਊਨ ਹੀ ਆ।
ਮੂੰਗੀਆ।
ਉਹ ਇਹ ਨਹੀਂ ਮਾਰੀ ਦੀ ਹੁੰਦੀ ਖੁੱਲੀ ਰੱਖੀ ਦੀ ਹੁੰਦੀ।
ਉਹ ਨਾ ਥੋੜੀ ਕਰ ਸਹੀ ਮਾੜਾ ਕੀ ਹਿਸਾਬ ਕਿਤਾਬ ਕਹਿੰਦੀ ਏ।
ਸਹੀ ਕਰ ਸਹੀ ਕਰ ਸਹੀ ਕਰ।
ਸਹੀ ਕਰੋ ਯਾਰ ਤੁਹਾਨੂੰ ਮੈਂ ਕਿਉਂ ਲੈ ਕੇ ਆਂਦਾ ਨਾਲ?
ਘੁੱਦੂ ਨੂੰ ਜੰਮ ਕੇ ਛੱਡ ਚੜਿਆ ਜਾਂ ਆਪੀ ਪਰਪਲ ਜਿਹਾ।